ਦੁੱਧ ਰਿਕਾਰਡ ਵਾਲੀਆਂ ਨੇ। ਇਸ ਵਹਿੜ ਨੇ 25 ਕਿਲੋ ਦੁੱਧ ਤਾਂ ਬਾਈ ਕਹਿੰਦਾ ਖੁੱਲਾ ਪਾਊ। ਬਾਹਰਲੇ ਪਾਸੇ ਆਪਾਂ ਵਹਿੜ ਲਿਆਏ। ਹੁਣ ਲੇਵੇ ਦੀ ਕੁਆਲਿਟੀ ਕੰਨੀ ਤੁਸੀਂ ਨਿਗਾਹ ਮਾਰ ਕੇ ਦੇਖ ਲਓ ਮਿੱਤਰੋ।
ਜੱਜਮੈਂਟ ਕਮੈਂਟਾਂ 'ਚ ਬਾਈ ਆਪ ਹੀ ਦੱਸ ਦੇਣਗੇ ਕਮੈਂਟਾਂ 'ਚ ਵੀ ਕਿੰਨੇ ਕੁ ਦੀ ਲੱਗਦੀ ਆ ਵਹਿੜ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਆਪਾਂ ਪਹੁੰਚੇ ਸੀ ਬਾਈ ਜਸਵਿੰਦਰ ਕੋਲੇ ਪਿੰਡ ਨੰਗਲ ਦੇ ਵਿੱਚ। ਮਿੱਤਰੋ, ਅੱਜ ਦੀ ਵੀਡੀਓ ਦੇ ਵਿੱਚ ਨਾ ਦੋ ਨਗਾਂ ਦੀ ਡਿਟੇਲ ਰਹੂਗੀ ਤੇ ਦੋਨੇ ਦੇ ਦੋਨੇ ਨਗ ਨਾ ਜਿਹੜੇ ਹੈਗੇ ਟੌਪ ਦੇ ਨਗੀਨੇ ਹੀ ਆ ਮਿੱਤਰੋ। ਬਹੁਤ ਜ਼ਿਆਦਾ ਚੰਗੇ ਦੁੱਧ ਰਿਕਾਰਡ ਵਾਲੀਆਂ ਵਹਿੜਾਂ ਦਿਖਾਉਣੀਆਂ। ਇੱਕ ਤਾਂ ਆਹ ਆ ਗਈ ਡੱਬੀ ਤੇ ਇੱਕ ਦਿਖਾਉਣਾ ਦੂਜੇ ਪਾਸੇ ਖੜੀ ਆ, ਪਹਿਲਾ ਸੂਆ ਸੂੰਦੀ ਆ। ਕੱਦ ਕਾਠ ਮਿੱਤਰੋ ਇਹਦਾ ਵੀ ਬਹੁਤ ਜ਼ਿਆਦਾ ਚੰਗਾ। ਤੁਸੀਂ ਹੁਣ ਨਾ ਨਿਗਾਹ ਮਾਰ ਲਓ ਆਹ ਕੌਲੇ ਤੇ, ਤੇ ਕੌਲੇ ਦੇ ਰਦੇ ਜਿਹੜੇ ਹੈਗੇ ਤੁਸੀਂ ਗਿਣ ਲਓ। ਇਹ ਰਦਿਆਂ ਤੋਂ ਮੈਨੂੰ ਐਂ ਲੱਗਦਾ ਵੀ ਤੁਹਾਨੂੰ ਜੱਜਮੈਂਟ ਫੇਰ ਵੀ ਸਹੀ ਆਉਣੀ ਨਹੀਂ। ਬਾਹਲੇ ਚੰਗੇ ਲੇਵੇ ਵਾਲੀ ਤੇ ਕੱਦ ਕਾਠ ਵਾਲੀ। ਆਜੋ ਬਾਈਆਂ ਨਾਲ ਗੱਲਬਾਤ ਕਰਵਾਉਣੇ ਆ ਤੇ ਇਹਨਾਂ ਦੋਨਾਂ ਵਹਿੜਾਂ ਦੀ ਜਾਣਕਾਰੀ ਤੁਹਾਨੂੰ ਲੈ ਕੇ ਦਿੰਨੇ ਹੈਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾਮ ਮੇਰਾ ਜਸਵਿੰਦਰ ਹੈ ਜੀ, ਪਿੰਡ ਨੰਗਲ ਕਲਾਂ, ਜ਼ਿਲ੍ਹਾ ਮਾਨਸਾ ਜੀ।
ਠੀਕ ਹੈ।
ਹਾਂਜੀ।
ਜਸਵਿੰਦਰ, ਆਪਣੀ ਮੈਨੂੰ ਐ ਲੱਗਦਾ ਘੱਟੋ ਘੱਟ ਚੌਥੀ ਪੰਜਵੀਂ ਵੀਡੀਓ ਹੋਊ, ਹਨਾ?
ਵੱਧ ਹੀ ਹੋ ਗਿਆ ਮੈਨੂੰ ਲੱਗਦਾ ਬਾਈ ਯਾਰ, ਪੰਜ ਤੋਂ ਵੱਧ ਗਿਆ।
ਹਨਾ?
ਹਾਂ।
ਮੈਨੂੰ ਐ ਦੱਸ, ਜਦੋਂ ਆਪਾਂ ਵੀਡੀਓ ਪਾ ਦਿੰਦੇ ਆ ਤੇਰੀ ਤੇ ਤੇਰੀ ਤਸੱਲੀ ਤੇ, ਹਨਾ, ਬਾਕੀ ਪਸ਼ੂ ਵੀ ਦੱਸਦੇ ਹੁੰਦੇ ਆ, ਕਿੰਨੇ ਚਿਰ ਚ ਸੇਲ ਹੋ ਜਾਂਦੇ ਆ?
ਹਾਂਜੀ ਬਾਈ। ਹਾਂਜੀ ਬਾਈ। ਬਾਈ ਆਪਣਾ ਮੈਂ 6 ਵਜੇ ਵੀਡੀਓ ਪੈਂਦੀ ਆ ਸਵੇਰੇ, 8 ਵਜੇ ਨੂੰ ਪਸ਼ੂ ਵਿਕ ਜਾਂਦੇ ਆਪਣੇ।
ਹਾਂ, ਵਿਕ ਜਾਂਦੇ ਆ।
ਵੀਡੀਓ ਦੇ ਫੋਨ ਤੇ ਹੀ ਵਿਕਦੇ ਨੇਗੇ, ਫੋਨ ਤੇ ਹੀ ਜਾਂਦੇ ਨੇ।
ਅੱਛਾ, ਠੀਕ ਆ। ਤੇ ਉਹ ਕਿਵੇਂ ਲੱਗਿਆ ਕੰਮ ਤੈਨੂੰ?
ਹਾਂਜੀ ਬਾਈ, ਕੰਮ ਜਮਾ ਓਕੇ ਆ ਬਾਈ।
ਓਕੇ ਆ।
ਬਾਕੀ ਯਕੀਨ ਦਾ ਕੰਮ ਬਣ ਗਿਆ ਆਪਣੇ ਤੇ, ਬੰਦੇ ਫੋਨ ਕਰਦੇ ਆ, ਬੈਠ ਚੜਾ ਕੇ ਭੇਜ ਦਿੰਦੇ ਆ।
ਹਾਂ, ਠੀਕ ਆ।
ਹਾਂਜੀ
ਤੇ ਗੱਲ ਜਿੰਨੀ ਵੀ ਹੋਈ ਮਿੱਤਰਾ, ਮੈਂ ਤੈਨੂੰ ਇਹੀ ਕਹਿਣਾ ਹੈਗਾ, ਜੇ ਲੰਮਾ ਸਮਾਂ ਪਿਓ ਪੁੱਤਾਂ ਨੇ ਚੱਲਣਾ, ਹਾਂ ਹੁਣ ਪਿਓ ਵੀ ਤੇਰੀ ਜੋੜੀ ਬਣ ਗਈ ਤੁਹਾਡੀ, ਤੇ ਕੰਮ ਸਾਫ ਸੁਥਰਾ ਰੱਖਿਓ, ਠੀਕ ਹੈ?
ਹਾਂਜੀ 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 ਬਾਈ ਜੀ। ਹਾਂਜੀ ਬਾਈ,
ਤੇ ਜੇ ਕਿਤੇ ਭਾਈ ਲਾਂਭਾ ਆਉਂਦਾ, ਉਹਨੂੰ ਲਾਂਭਾ ਝੱਲਣ ਦੀ ਵੀ ਹਿੰਮਤ ਰੱਖੋ, ਠੀਕ ਹੈ ਨਾ?
ਸਿਰ ਮੱਥੇ ਆ ਬਾਈ, ਲਾਂਭਾ ਕੋਈ ਆਉਂਦਾ ਤਾਂ। ਹਾਂਜੀ ਬਾਈ।
ਅੱਛਾ, ਪਹਿਲੇ ਨੰਬਰ ਤੇ ਹੁਣ ਆਪਾਂ ਇਸ ਵਹਿੜ ਤੋਂ ਸ਼ੁਰੂ ਕਰਦੇ ਹਾਂ। ਇੱਧਰ ਹੋਈ ਮਾੜਾ ਜਿਹਾ, ਇਹ ਆਹ ਦੇਖ ਲਓ ਹੁਣ ਤੁਸੀਂ, ਆਹ ਵਹਿੜ ਦੀ ਜਾਣਕਾਰੀ ਦੇ ਮੈਨੂੰ, ਜਿਹੜੀ ਇਸ ਵਹਿੜ ਨੇ ਸੂਣਾ। ਕਿੰਨਵੇਂ ਸੂਏ?
ਇਹ ਦੂਜੇ ਸੂਏ ਸੂੰਦੀ ਆ ਬਾਈ, ਮੂੰਹੋਂ ਛੇ ਦੰਦ ਆ।
ਦੂਜੇ ਸੂਏ। ਅੱਛਾ,
ਪਹਿਲੇ ਸੂਏ ਮਾਲਕ ਨੇ ਦੱਸਣ ਮੁਤਾਬਕ 42 ਕਿਲੋ ਦੁੱਧ ਪਾਇਆ ਬੈਠ ਨੇ।
42 ਕਿਲੋ।
ਹਾਂਜੀ,
ਤੇ ਹੁਣ ਫਿਰ ਆਪਾਂ ਕਿੰਨਾ ਕਹਾਂਗੇ
ਹੁਣ ਬਈ ਜਾਣਾ ਚਾਹੀਦਾ 50 ਦੇ ਲਵੇ ਦਾ ਆਰਾਮ ਨਾਲ।
ਵੀ
ਬਾਕੀ ਮੌਸਮ ਆ ਗਿਆ ਹਨਾ, ਆਪਾਂ ਕਹਿੰਦਾ ਗਾਰੰਟੀ 42 ਦੀ ਲਵਾਂਗੇ।
42 ਦੀ ਲਵਾਂਗੇ?
ਹਾਂ, ਮੂਹਰੇ ਗਰਮੀ ਆ ਗਈ ਨਾ ਬੰਦਾ।
ਠੀਕ ਹੈ, 42 ਕਿਲੋ ਦੀ ਗਾਰੰਟੀ ਰਹੂ, 40 ਤੋਂ ਪਾਰ ਵਾਲੀ।
ਹਾਂਜੀ ਹਾਂਜੀ ਬਾਈ, 40 ਤੋਂ ਪਲੱਸ ਪਲੱਸ ਦੀ ਹੈ ਜੀ।
ਇਹ ਤਾਂ ਜਿਹੜੇ ਹੁਣ ਪ੍ਰਧਾਨ ਦੇਖਣਗੇ ਲੋਕ, ਇਹ ਵੀ ਦੱਸਣਗੇ, ਜੱਜਮੈਂਟ ਲਾਉ,
ਹਾਂਜੀ, ਇਹ ਵੀ ਕਮੈਂਟਾਂ 'ਚ ਪਤਾ ਲੱਗ ਹੀ ਜਾਊ ਬੈਠ ਦੇਖ ਕੇ ਬਾਈ।
ਹਨਾ?
ਹਾਂਜੀ,
ਠੀਕ ਹੈ। ਅੱਛਾ, ਇਹ ਆਪ ਕਿਹੜੇ ਸੀਮਨ ਦੀ ਹੈ ਜਾਂ ਇਹਦੇ ਕੋਈ ਲੱਗਿਆ ਲੁੱਗਿਆ ਕੋਈ ਪਤਾ?
ਸੀਮਨ ਬਾਈ ਇਹ ਸੈਕਸਡ ਸੀਮਨ ਲੱਗਿਆ ਹੋਇਆ, ਮਾਲਕ ਨੇ ਦੱਸਣ ਮੁਤਾਬਕ ਸੈਕਸਡ ਲਾਇਆਗਾ।
ਅੱਛਾ,
ਪਤਾ ਆਪਾਂ ਨੂੰ, ਪਰ ਆਪਾਂ ਗਾਰੰਟੀ ਨਹੀਂ ਲੈਂਦੇ।
ਆਪਾਂ ਗਾਰੰਟੀ ਨਹੀਂ ਲੈਂਦੇ, ਠੀਕ ਹੈ, ਤੇ ਉਹਦਾ ਕੋਈ ਫਾਇਦਾ ਨਹੀਂ ਹੈਗਾ।
ਕਿਉਂ ਗਾਹਾਂ ਤੋਂ ਵੈੜ ਆਈ ਹੈਗੀ ਯਾਰ। ਹਾਂ, ਉਹ ਫਾਇਦਾ ਨਹੀਂ ਗਾਰੰਟੀਆਂ ਵਾਲੇ ਦਾ ਵਾ ਇਹ ਗੱਲ 'ਚ। ਹਾਂ ਬਾਈ।
ਬਾਹਲਾ ਵਧੀਆ ਰਹੇਗਾ, ਗਾਰੰਟੀ ਲਈ ਦਾ ਕੋਈ ਦਮ ਨਹੀਂ ਹੈਗਾ।
ਹਾਂਜੀ ਬਾਈ।
ਜੇ ਬੱਚਾ ਦੇਤਾ ਮਿੱਤਰਾ, ਫਿਰ ਤੈਨੂੰ ਪਤਾ ਹੀ ਆ।
ਹਾਂਜੀ ਬਾਈ, ਬੇਇੱਜ਼ਤੀ ਵਾਲੀ ਗੱਲ ਹੋ ਜਾਂਦੀ ਆ ਬਾਈ ਫਿਰ।
ਹਾਂ, ਅੱਛਾ, ਹੁਣ ਇਹਨੂੰ ਐਂ ਕਰ, ਤੋਰ ਕੇ ਨਾ, ਤੋਰ ਕੇ ਦਿਖਾਈਏ।
ਹਾਂਜੀ,
ਤੇ ਖੜੀ ਦਾ ਥਣ ਲੇਵਾ ਮੈਂ ਚੈੱਕ ਕਰਾਉਣ ਦੀ ਕੋਸ਼ਿਸ਼ ਕਰੂੰਗਾ ਮਿੱਤਰੋ। ਬਰੀਡ ਕਿਵੇਂ ਆ?
ਯਾਰ ਨਾ ਮੈਨੂੰ ਐਂ ਦੱਸ ਦੇ, ਇਹ ਆ ਦੇਖੋ ਪੰਡ ਲੇਵੇ ਦੀ ਲਾਈ ਖੜੀ ਹੈ ਲੈ, ਠੀਕ ਹੈ। ਆ ਉਹ ਸੂ ਤੱਕ ਲੇਵਾ ਜਾਂਦਾ ਤੇ ਅੱਗੇ ਪਿੱਛੇ ਦਾ ਲੇਵਾ ਇੱਕੋ ਜਿਹਾ। ਲੈ ਚੱਲ ਕਰਾਂ ਜਸਵਿੰਦਰ, ਇੱਧਰਲੇ ਪਾਸੇ ਲੈ ਚੱਲ।
ਲੈ ਯਾਰ ਇੱਕ ਗੱਲ ਹੋਰ ਆ ਪਹਿਲਾਂ ਬਈ ਰਮਨ, ਆ ਬੈੜ ਬੈਠੀ ਸੀਗੀ, 4-5 ਕਿਲੋ ਦੁੱਧ ਨਿਕਲ ਗਿਆ ਤੂੰ ਪਹਿਲਾਂ ਇਹਦਾ।
ਹਾਂ ਹਾਂ, ਅੱਛਾ, ਵੀ ਦੁੱਧ ਨਿਕਲੀ ਜਾਂਦਾ,
ਹਾਂ ਬਈ, ਨਿਕਲ ਹੀ ਜਾਂਦਾ ਇਹ, ਮਤਲਬ ਸੂਣ ਚ 2 ਦਿਨ ਪਏ ਹੈਗੇ, ਤਾਂ ਵੀ ਤੂੰ ਦੇਖ ਬੈਠ ਦਾ।
2 ਦਿਨ ਬਾਕੀ ਹੈ। ਲੈ ਕਰ ਚੱਲ ਫਿਰ ਕਰਾਂ।
ਆ ਜਾ ਪੁੱਤ।
ਇਹ ਆਹ ਦੇਖੋ ਮਿੱਤਰੋ, ਧਾਰਾਂ ਤਾਂ ਹਜੇ ਵੀ ਮਾਰੀ ਜਾਂਦੀ ਆ। ਬੜੇ ਚੰਗੇ ਲੇਵੇ ਦੀ ਕੁਆਲਿਟੀ ਕਬੂਲਟੀ ਜਿਹੜੀ ਹੈਗੀ ਨਾ ਮਿੱਤਰੋ, ਆਹਾ ਹਾ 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 ਹਾ। ਲੈ ਤੁਰ ਕਰਾਂ ਇੱਧਰ ਵੀ, ਇੱਥੋਂ ਚੈੱਕ ਕਰ ਲਓ, ਬਾਹਰਲੇ ਪਾਸੇ ਆਪਾਂ ਬਹਿੜ ਲਿਆਏ। ਹੁਣ ਲੇਵੇ ਦੀ ਕੁਆਲਿਟੀ ਕਰਨੀ ਤੁਸੀਂ ਨਿਗਾਹ ਮਾਰ ਕੇ ਦੇਖ ਲਓ ਮਿੱਤਰੋ ਵੀ ਇਹ ਬਹਿੜ 40 ਕਿਲੋ ਦੁੱਧ ਵਾਲੀ ਹੈਗੀ ਹੈ ਕਿ ਨਹੀਂ ਹੈਗੀ, ਇਹ ਹੁਣ ਤੁਸੀਂ ਦੱਸੋਗੇ। ਲੈ ਕਮਾਲ ਹੀ ਕਰਤੀ ਯਾਰ ਬਹਿੜ ਨੂੰ ਰੰਗ ਭਾਗ ਮਾਲਕ ਨੇ ਜਿਹੜੇ ਲਾਏ ਆ ਨਾ। ਯਾਰ ਇੱਕ ਗੱਲ ਹੋਰ ਆ ਜਸਵਿੰਦਰਾ, ਜਿਹੜਾ ਲੇਵੇ ਨੂੰ ਥਣ ਲੱਗਿਆ ਹਨਾ, ਉਹ ਵੀ ਕਮਾਲ ਵਾਲਾ ਹੀ ਆ।
ਹਾਂ ਬਾਈ, ਜਮਾ ਸਿਰਾ ਵੀ ਪੂਰਾ ਵਧੀਆ ਮੁੱਠੀ ਵਾਲਾ ਥਣ ਹੈਗਾ।
ਤੋਰੀ ਇੱਧਰ ਲੈ ਚੱਲ, ਹਾਂ ਲੈ ਚੱਲ, ਐ ਮੋੜਦਾ ਤਾਂ ਕੋਈ ਗੱਲ ਨਹੀਂ।
ਆ ਜਾ।
ਲੈ ਮੈਂ ਥੱਲੇ ਬਹਿ ਬੂ ਕੇ ਆ ਦੇ, ਕੱਦ ਕਾਠ ਜਿਹੜਾ ਹੈਗਾ ਫੁੱਲ ਜੱਜਮੈਂਟ ਲਾ ਲਓ। ਲੈ ਵੀ ਆਏ ਹਾਏ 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 ਆਏ ਹਾਏ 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 ਹਾਏ।
ਬਾਕੀ ਪਾਂਡੀ ਬੰਨੀ ਫਿਰ ਲੈ ਬਈ ਤਾਂ ਬਈ। ਆ ਜਾ।
ਲੈ ਵੀ ਜਸਵਿੰਦਰ ਕਹਿੰਦਾ ਲੇਵੇ ਦੀ ਤਾਂ ਪੰਡ ਹੀ ਲਈ ਫਿਰਦੀ ਹੈਗੀ ਮਾਂ ਦੀ ਧੀ। ਬਾਕੀ ਯਾਰ ਦੁੱਧ ਜਿਹੜਾ ਹੈਗਾ ਨਾ ਕੱਢਣਾ ਚਾਹੀਦਾ ਇਹਨੂੰ। ਅੱਛਾ ਜਸਵਿੰਦਰ ਖੜਾ ਇੱਥੇ। ਜਸਵਿੰਦਰ ਰੇਟ ਵਾਲੇ ਪਾਸੋਂ ਹੁਣ ਮੈਨੂੰ ਐ,
ਰੇਟ ਬਾਈ ਹੁਣ ਤਾਂ ਆਪਾਂ ਫੋਨ ਤੇ ਹੀ ਕਰਨਾ ਸੀਗਾ, ਪਰ ਆਪਾਂ ਤੇ ਕਹਿ ਦੱਸ ਦਿੰਦੇ ਆ ਰੇਟ ਵੀਡੀਓ 'ਚ ਹੀ, ਬਾਕੀ ਵੀਡੀਓ ਦੇਖ ਕੇ ਫਾਰਮ ਵਾਲੇ ਬਾਈ ਆਪ ਹੀ ਦੱਸਦੇ ਆ ਕਮੈਂਟਾਂ 'ਚ ਕਿੰਨੀ ਲੱਗਦੀ ਆ।
ਹਾਂ ਹਾਂ, ਅੱਛਾ ਵੀ ਹੁਣ ਰੇਟ ਆਪਾਂ ਕਰਾਂਗੇ, ਦੱਸ ਫਿਰ ਜਮਾ ਉੱਲਾ ਨਾ ਬਾਹਲਾ ਰੱਖੀ।
ਹਾਂਜੀ ਬਾਈ, ਰੇਟ ਕਰ ਦਿੰਦੇ ਆ ਬਾਈ ਯਾਰ। ਮੁੱਲ ਤਾਂ ਆਪਾਂ 1,70,000 ਕਰਦੇ ਆ ਬਾਈ ਇਹਦਾ।
1,70,000 ਤੇ ਦੇਂਗਾ ਕਿੰਨੇ ਦੀ ਜਮਾ ਟਾਟ?
ਹਾਂ ਬਾਈ, ਮਾਨਤਾਨ ਕਰਾਂਗੇ ਵਿੱਚੋਂ ਬਾਈ।
ਮਾਨਤਾਨ ਹੋ ਜਾਊਗਾ ਜਿਹੜੇ ਫਾਰਮ ਵਾਲੇ ਭਰਾ ਹੈਗੇ ਆ, ਬਾਕੀ ਜੱਜਮੈਂਟ ਉਹ ਕਮੈਂਟਾਂ 'ਚ।
ਹਾਂ ਬਾਈ, ਮਾਨਤਾਨ ਹੋ ਜਾਊਗਾ। ਹਾਂਜੀ ਹਾਂਜੀ, ਜੱਜਮੈਂਟ ਕਮੈਂਟਾਂ 'ਚ ਬਾਈ ਆਪ ਹੀ ਦੱਸ ਦੇਣਗੇ ਕਮੈਂਟਾਂ 'ਚ ਵੀ ਕਿੰਨੇ ਕੁ ਦੀ ਲੱਗਦੀ ਆ ਵੜ।
ਠੀਕ ਹੈ, ਲੈ ਚੱਲ ਕਰਾਂ, ਆ ਜਾ ਕਰਾਂ, ਦੂਜੀ ਲਿਆ ਹੁਣ ਕਰਾਂ ਆਪਾਂ।
ਹਾਂਜੀ, ਆ ਜਾ ਬਾਈ। ਹੂੰ ਹੂੰ
ਇਹ ਆਹ ਦੇਖ ਲਓ ਮਿੱਤਰੋ। ਲੈ ਅੱਛਾ ਜਸਵਿੰਦਰ, ਹੁਣ ਦੂਜੇ ਨੰਬਰ ਵਾਲੀ ਤੇਰੀ ਆਹ ਵਹਿੜ ਆ ਗਈ।
ਹਾਂਜੀ ਬਾਈ, ਇਹ ਵੀ ਪਹਿਲੇ ਸੂਏ ਸੂੰਦੀ ਆ।
ਇਹ ਵਹਿੜ ਦਾ ਸੂਆ ਪਹਿਲੇ ਸੂਏ, ਕਿੰਨੇ ਕੁ ਦਿਨ ਬਾਕੀ ਹੈ?
ਹਾਂਜੀ, ਮੂੰਹ ਇਹਦਾ ਐ ਮਨ 6 ਦਿਨ ਪਏ ਆ ਹਜੇ ਬਾਈ।
6 ਦਿਨ ਪਏ ਆ।
ਹਾਂਜੀ,
ਠੀਕ ਆ। ਤੇ ਦੰਦਾਂ ਦੁੰਦਾਂ ਤੋਂ ਕਿਵੇਂ ਹੈ?
ਦੰਦਾਂ ਚੋਂ ਚੌਗੀ ਆ ਬਾਈ, ਚੌਕ ਦੇ ਦੰਦ ਚੱਕੇ ਆ ਹਜੇ।
ਚੱਕੇ ਆ, ਚੌਗੀ ਹੋ ਗਈ।
ਹਾਂਜੀ ਹਾਂਜੀ,
ਅੱਛਾ ਪਹਿਲੇ ਸੂਏ ਕਿੰਨਾ ਦੁੱਧ ਪਾ ਦੂ ਤੇਰੇ ਆਈਡੀਏ ਮੁਤਾਬਕ? ਆਈਡੀਆ ਦੱਸ ਦੇ ਤਾਂ
ਮੇਰੇ ਨਾਲ 25 ਦਾ ਖੁੱਲਾ ਹੀ ਪਾਊ ਬਈ ਆਰਾਮ ਨਾਲ ਹੀ,
25 ਕਿਲੋ ਤਾਂ ਖੁੱਲਾ ਹੀ ਪਾਉਣਾ ਚਾਹੀਦਾ।
ਆਰਾਮ ਨਾਲ ਹੀ ਪਾ ਦੂ। ਉਦੋਂ ਗਾਹਾਂ ਬੰਦੇ ਸੇਵਾ ਤੇ ਆ,
ਉਹ 30 ਨੂੰ ਵੀ ਹੱਥ ਮਾਰ ਸਕਦੀ ਹੈ।
30 ਤੇ ਜਾਊ ਬੰਦਾ ਜੱਜ ਕੇ ਸੇਵਾ ਕਰੂਗਾ, 30 ਪਲੱਸ ਵੀ ਜਾ ਸਕਦੀ ਆ ਬੈੜ।
ਅੱਛਾ 30 ਤੋਂ ਪਾਰ ਜਾਊ।
ਹਾਂ, 25 ਦਾ ਖੁੱਲਾ ਪਾਊ ਆਰਾਮਦਾਰੀ ਨਾਲ।
ਕੱਦ ਕਾਠ ਕੰਨੀ ਦੇਖ ਕੇ ਕਹਿਣਾ ਮੈਂ, ਜਿਹੇ ਜਿਹੀ ਲੇਵੇ ਦੀ ਬਣਾਵਟ ਬਨੂਵਟ ਹਨਾ।
ਪੂਰੀ ਚੰਗੀ ਬੈੜ ਆ ਬਈ, ਸਾਰੇ ਪਾਸ ਸਾਰੇ ਗੁਣ ਪੂਰੇ ਬਰੀਕੀਆਂ ਚ।
ਖੋਲ ਫਿਰ ਕਰਾਂ ਇਹਨੂੰ ਵੀ ਉਧਰ ਹੀ ਲੈ ਕੇ ਚੱਲ।
ਹਾਂਜੀ,
ਲੋ ਵੀ ਇਹਦਾ ਵੀ ਕੱਦ ਕਾਠ ਜਿਹੜਾ ਹੈਗਾ ਨਾ ਬਹਿੜ ਦਾ, ਪੂਰਾ ਚੰਗੇ ਕੱਦ ਕਾਠ ਵਾਲੀ ਆ। ਮੈਂ ਜਸਵਿੰਦਰ ਖੋਲ ਕਰਾਂ, ਛੇਤੀ ਕਰਾਂ। ਇਹ ਆ ਦੇਖੋ ਇਹਦਾ ਲੇਵਾ ਜਿਹੜਾ, ਆ ਦੇਖੋ ਕੱਲਾ ਕੱਲਾ ਥਣ ਲੇਵੇ ਨੂੰ ਜਿਹੜਾ ਲੱਗਿਆ ਹੋਇਆ ਤੇ ਫਿਟਿੰਗ ਵਾਲਾ ਲੇਵਾ ਆ ਗਿਆ। ਐਂ ਨਹੀਂ ਹੈਗਾ ਇਹਦਾ ਮਾਂ ਦੀ ਧੀ ਦਾ ਵੀ ਕਿਤੇ ਊਂ ਵੱਜਦਾ ਆ ਫਿਰੂਗਾ।
ਆ ਜਾ।
ਆਹ ਦੇਖੋ, ਹਾਂ ਲੈ ਚੱਲ ਹੌਲੀ ਹੌਲੀ, ਕਰਮ ਵਾਲੀ।
ਨਾ ਫਿਕਸ ਆਰਡਰ ਆ ਬਈ।
ਲੈ ਆਹ ਲਾ ਗੁਲਾਬੀ ਲੇਵਾ ਜਮਾ ਟਿਮਕਣਿਆਂ ਵਾਲਾ। ਆਹਾ ਹਾ ਹਾ, ਲੈ ਚੱਲ ਲੈ ਚੱਲ।
ਖਿੱਚ ਲਾ ਅੱਜ ਆਪਾਂ। ਲੈ ਵੀ ਆਹ ਨਗੀਨੇ ਹੀ ਆ, ਆਹ ਦੋਨੇ ਦੀਆਂ ਦੋਨੇ ਵਹਿੜਾਂ ਚੰਗੇ ਦੁੱਧ ਰਿਕਾਰਡ ਵਾਲੀਆਂ ਨੇ। ਇਸ ਵਹਿੜ ਨੇ 25 ਕਿਲੋ ਦੁੱਧ ਤਾਂ ਬਾਈ ਕਹਿੰਦਾ ਖੁੱਲਾ ਪਾਊਗੀ। ਤੇ ਯਾਰ ਲੇਵੇ ਦੀ ਬਨਾਵਟ ਬਨੂਵਟ ਜਿਹੜੀ ਹੈਗੀ ਆ, ਆਹ ਵਹਿੜਾਂ ਜਿਹੜੀਆਂ ਮਾੜਾ ਜਿਹਾ ਤੁਹਾਨੂੰ ਪਾਸਾ, ਇਹ ਬੈਠੀ ਉੱਠੀ ਆ ਮਿੱਤਰੋ, ਤੁਹਾਨੂੰ ਮੈਂ ਦੱਸਦਾ ਗੱਲ। ਲੈ ਆ ਇਹਦਾ ਦੇਖੀ
ਬਾਕੀ ਜਮਾ ਠੰਡੀ ਸੀਲ ਆ ਬਾਈ, ਕੋਈ ਚੱਕਰ ਹੀ ਨਹੀਂ ਆ ਦੇਖ।
ਲੈ। ਨਹੀਂ ਯਾਰ, ਨਹੀਂ ਜਸਵਿੰਦਰਾ, ਤੇਰੀ ਆਹ ਵਹਿੜ ਵੀ ਨਿੰਦਣ ਵਾਲੀ ਨਹੀਂ ਹੈਗੀ।
ਜਿਵੇਂ ਮਰਜ਼ੀ ਹੱਥ ਮਾਰੀ ਚੱਲੀਏ।
ਮੈਂ ਤੈਨੂੰ ਦੱਸਾਂ ਗੱਲ, ਇੱਕ ਮਿੰਟ, ਇਹ ਇੱਧਰ ਦੇਖੀ, ਇਹ ਲੈ ਬੋਚ ਬੋਚ ਕੇ ਦਿਖਾਉਣ ਵਾਲੀ ਗੱਲਬਾਤ ਹੋਈ ਪਈ ਐ।
ਹਾਂਜੀ ਬਾਈ।
ਤੋਰੀ ਕਰ
ਹਾਇਆ 6 ਦਿਨ ਪਿਆ ਬੈਠ ਨੇ, ਬਾਨਾ ਬਹੁਤ ਆ ਬਾਈ, ਬਣੂ ਬਹੁਤ ਬੈਠਾ, 6 ਦਿਨ ਪਿਆ,
ਹੈਂ। ਹਾਂ, ਇਹ ਆ ਦੇਖਿਓ ਲੈ ਵੀ ਯਾਰ, ਕਹਿਣ ਨੂੰ ਤਾਂ ਕੀ ਕਹਿਣਾ।
ਪੂਰੀ ਠੰਡੀ ਸੀਲ ਆ ਬਾਈ।
ਨਹੀਂ ਚੰਗੀ ਆ ਵਹਿੜ, ਬਹੁਤ ਚੰਗੀ ਆ ਭਾਈ, ਰੰਗ ਆਵਾਜ਼ ਕੰਨੋਂ ਵੀ ਚੰਗੀ ਆ। ਯਾਰ ਜਸਵਿੰਦਰਾ, ਮੈਨੂੰ ਇੱਕ ਨੇ ਫੋਨ ਲਾਇਆ, ਮੈਨੂੰ ਕਹਿੰਦਾ ਤੂੰ ਚੰਗੀ ਵਾਲੀ, ਮਤਲਬ ਬਾਹਲੀ ਸਲਾਹੁਣਾ ਚੀਜ਼।
ਹਾਂ ਬਾਈ,
ਹੁਣ ਤੂੰ ਦੱਸ ਦੇ
ਹਾਂ ਬਾਈ। ਬਾਈ ਸਲਾਹੁਣਾ ਚੀਜ਼ ਆ, ਸਲਾਹੀ ਜਾਊ, ਜੇ ਗੁਣਾਂ 'ਚ ਪੂਰੀ ਆ ਚੀਜ਼ ਆ, ਜਿਹੜੇ ਚੀਜ਼ ਦੇ ਗੁਣ ਪੂਰੇ ਨੇ ਉਹ ਸਲਾਹੀ ਜਾਊਗੀ ਨਾ।
ਹੈਂ, ਹਨਾ? ਨਹੀਂ ਯਾਰ, ਪਈ ਵੀ ਜਮਾ ਘੋੜੀ ਵਰਗੀ ਆ ਮਾਂ ਦੀ ਧੀ।
ਬਾਕੀ ਕੱਦ ਕਾਠੀ ਦੇਖ ਲੈ, ਬੇਲ ਦੇਖ ਲੈ, ਜਮਾ ਸਿੱਧੀ ਹੈਗੀ, ਜਮਾ ਸਿੱਧੀ,
ਹਾਂ, ਸਟਰੇਟ ਆ ਉੱਤੋਂ। ਨਹੀਂ ਭਰਾਵਾ, ਜਿਹੜੇ ਤਾਂ ਹੈਗੇ ਆ ਨਾ।
ਸਾਰੇ ਗੁਣ ਪੂਰੇ ਨੇਗੇ।
ਹਾਂ, ਇਹ ਹੁਣ ਮੈਨੂੰ ਐ ਇੱਧਰ ਆ ਕਰਾਂ,
ਬੂਥ ਦੇਖ ਲੈ। ਹਾਂਜੀ ਬਾਈ।
ਕੀ ਆਰਡਰ ਕਰਦਾ ਇਸ ਵਹਿੜ ਦਾ ਤੂੰ? ਮੁੱਲ ਦੱਸ ਮੈਨੂੰ, ਮੁੱਲ ਕਰੀ।
ਇਹ ਬੈੜ ਦਾ 1,40,000 ਮੁੱਲ ਆ ਬਾਈ।
1,40,000।
ਹਾਂ ਬਾਈ।
ਦੇਗਾ ਕਿੰਨੇ ਦੀ? ਜਮਾ ਐਨ ਲਖੀਰ ਹੀ ਖਿੱਚ ਦੇ।
ਇਹ ਹਾਂ ਨਾ 1.35 ਦੀ ਦੇਵਾਂਗੇ ਬੈੜ।
1.35 ਦੀ, ਠੀਕ ਹੈ।
ਹਾਂ ਬਾਈ।
ਤੇ ਮਾਲਕ ਜੇ ਗੱਲ ਕਰੀਏ, ਜਦੋਂ ਕਿ ਮਾਲਕਾਂ ਦੇ ਘਰੇ ਬਾਗੀ, ਦੁੱਧ ਤਾਂ ਮੈਨੂੰ ਐਂ ਲੱਗਦਾ ਵੀ ਯਾਰ 25 ਤਾਂ ਦੇਖ ਜਿਵੇਂ ਤੂੰ ਕਿਹਾ ਖੁੱਲਾ ਪਾਊ, ਹਨਾ?
ਹਾਂਜੀ ਬਾਈ। 25 ਦਾ ਆਰਾਮਦਾਰੀ ਨਾਲ ਹੀ ਪਾਊ ਬੈੜ, ਕੋਈ ਚੱਕਰ ਹੀ ਨਹੀਂ। ਹਾਂ ਬਾਈ,
ਤੇ ਸੀਲ ਠੰਡੀ ਵੀ ਬਹੁਤ ਹੈ।
ਪੂਰੀ ਜਮਾ।
ਇਹਦਾ ਟੀਕਾ ਟੂਕਾ ਕਿਹੜਾ ਲੱਗਿਆ, ਕੋਈ ਪਤਾ?
ਟੀਕਾ ਬਈ ਇਹਦਾ ਆਪਾਂ ਨੂੰ ਕੋਈ ਪੱਕਾ ਨਹੀਂ ਪਤਾ, ਬੰਦੇ ਨੇ EBS ਦਾ ਕਹਿ ਕੇ ਦਿੱਤਾ ਆਪਾਂ ਨੂੰ ਤਾਂ, ਕਹਿੰਦਾ EBS ਦਾ ਜਪੀਟਰ ਲਾਇਆ ਗਾ।
ਅੱਛਾ,
ਹਾਂਜੀ ਬਾਈ।
ਉਹ ਨਾਨ ਸੈਕਸਡ, ਠੀਕ ਹੈ ਗੱਲ।
ਹਾਂਜੀ, ਨਾਨ ਸੈਕਸਡ ਹੈ ਜੀ। ਹਾਂਜੀ।
ਨਹੀਂ ਯਾਰ, ਠੰਡੀ ਠੁੰਡੀ ਦੇਖੀ ਲੈ, ਖੜੀ ਤਾਂ ਦੇਖ, ਛੱਡੀ ਇੱਧਰ ਆਈ, ਇਹ ਇੱਧਰ ਮੇਰੇ ਕੰਨੀ ਲੈ ਆਹ ਦੇਖ ਲੋ।
ਆਹ ਖੜੀ ਆ ਟੌਰ ਨਾਲ ਬਾਈ, ਆਹ ਲੈ ਬਾਈ।
ਲੈ ਵੀ ਇਹੇ ਜੀ ਠੰਡੀ ਸੀਲ ਵਹਿੜਾ। ਹੁਣ ਜਦੋਂ ਮਾੜੀ ਜੀ ਪਾਸੇ ਹੋ ਗਈ ਨਾ, ਕੱਦ ਤਾਂ ਯਾਰ ਨਾ ਜਦੋਂ ਪਸ਼ੂ ਦੇ ਹੱਥ ਚ ਰੱਸਾ, ਮੈਂ ਕਹਿੰਦਾ ਵੀ ਰੱਸਾ ਹੱਥ ਚ ਹੁੰਦਾ ਨਾ ਜਦੋਂ, ਉਦੋਂ ਨਹੀਂ ਕੱਦ ਸ਼ੋਅ ਕਰਦਾ ਇੰਨਾ ਜਿੰਨਾ ਹੁਣ ਕਰਦੀ ਹੈ।
ਹਾਂਜੀ ਬਾਈ।
ਦੇਖੀ ਲੈ, ਹਾਂ ਘੋੜੀ ਵਾਂਗੂ।
ਹੁਣ ਦੇਖ ਬਈ, ਪੂਰਾ ਲਾਲਾ ਹਿਸਾਬ ਵਾਲਾ। ਆਹ ਦੇਖ ਕਿੱਥੇ ਖੜੀ ਆ, ਚੱਲ
ਲੈ ਚੱਲ ਇੱਧਰ ਕਰੀ ਮਾੜੀ ਜੀ ਇੱਧਰ। ਲੈ ਵੀ ਆਹ ਤਾਂ ਜਮਾ ਇੱਕ ਤਰ੍ਹਾਂ ਦੀ ਘੋੜੀ ਵਾਲਾ ਕੰਮ ਹੀ ਹੋਇਆ ਖੜਾ। ਲੈ ਆਹ ਲੋ ਮਿੱਤਰੋ, ਆਹਾ ਹਾ ਹਾ, ਲੈ ਆਹ ਠੰਡੀ ਸੀਲ ਬਹਿੜ ਐ ਫਿਰਦੀ ਆ ਜਮਾ ਮੇਲ ਦੀ ਤੁਰੀ ਜਮਾ।
ਕੋਈ ਐ ਨਹੀਂ ਹੈਗਾ ਵੀ ਬਹੁਤ ਲੱਤ ਚੱਕ ਜੂ। ਆਹ ਲੈ
ਨਹੀਂ ਨਹੀਂ, ਉਹ ਲੱਤ ਵਾਲਾ ਦਾ ਕੰਮ ਹੀ ਹੈ ਨਹੀਂ ਹੈ।
ਜਮਾ
30 ਕਿਲੋ ਹੀ ਪਾਊ, ਠੀਕ ਆ।
ਆਰਾਮ ਦਾ।
ਹਾਂ ਨਹੀਂ ਪਾ ਸਕਦੀ ਆ।
ਹਾਂਜੀ ਬਾਈ।
ਨੰਬਰ
ਨੰਬਰ ਬਾਈ 83604 13182।
ਇਹ ਤੇਰਾ ਵਾਲਾ ਨੰਬਰ ਹੀ ਹੈ ਨਾ?
ਇਹ ਮੇਰਾ ਨੰਬਰ ਹਰ ਵਕਤ ਚੱਲਦਾ ਵੀ।
ਠੀਕ ਹੈ।
ਹਾਂਜੀ।
ਲੈ ਵੀ ਆਹ ਦੇਖ ਲਓ ਦੋਨੇ ਦੀਆਂ ਦੋਨੇ ਵਹਿੜਾਂ ਕਿਵੇਂ ਲੱਗੀਆਂ, ਠੀਕ ਆ? ਦੱਸਿਓ, ਹਾਜ਼ਰੀ ਜ਼ਰੂਰ ਲਵਾ ਦਿਓ ਕਮੈਂਟਾਂ ਦੇ ਵਿੱਚ।
ਕਮੈਂਟਾਂ 'ਚ ਵੀ ਜ਼ਰੂਰ ਦੱਸਿਓ ਕਿਵੇਂ ਲੱਗੇ ਆਪਣੇ ਪਸ਼ੂ ਤੁਹਾਨੂੰ।
ਹਾਂ, ਹਨਾ? ਤੇ ਕਮੈਂਟ ਕਰਕੇ ਦੱਸਣਗੇ ਜ਼ਰੂਰ।
ਹਾਂਜੀ ਬਾਈ।
ਤੇ ਧੰਨਵਾਦ ਸਾਰੇ ਭਰਾਵਾਂ ਦਾ। ਆਪਾਂ ਫੇਰ ਵੀ ਇਹੀ ਗੱਲ ਕਹਿੰਦੇ ਆ ਜਸਵਿੰਦਰਾ ਵੀ ਭਾਈ ਇੱਥੇ ਆਓ, ਆਪਦੀ ਤਸੱਲੀ ਕਰਕੇ ਖੁਦ ਲੈ ਕੇ ਜਾਓ, ਹਨਾ?
ਹਾਂਜੀ ਹਾਂਜੀ, ਤਸੱਲੀ ਕਰੋ ਬਈ ਆਪਦੀ।
ਮੈਂ ਤਾਂ ਕਹਿੰਦਾ ਵੀ ਜਸਵਿੰਦਰ ਤੇ ਉਹ ਖੜਾ ਸਾਹਮਣੇ ਇਹਦਾ ਡੈਡੀ, ਕਿਸੇ ਤੇ ਨਾ ਤੇਜੋ, ਤੇਜਣ ਵਾਲਾ ਕੋਈ ਕੰਮ ਨਹੀਂ।
ਹਾਂਜੀ ਬਾਈ।
ਇੱਥੇ ਆਇਓ ਤੇ ਆਪਦੀ ਪਰਖ ਕੇ ਲੈ ਜਾਓ।